ਕੌਡੀ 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 ਕੌਡੀ।
ਪਿੰਡ ਦਾ ਗੁਲਜ਼ਾਰੀ ਜੀ ਦੀ ਗੋਪੀ ਤੇ ਗੁਰਦਾਸ ਦੇ ਨਾਲ ਆ, ਭਰਾਵਾਂ ਤੋਂ ਵੱਧ ਕੇ ਯਾਰੀ। ਯੂਰਪ ਦੇ ਵਿੱਚ ਬਹੁਤ ਤਕੜਾ ਖੇਡਿਆ, ਨਿਊਜ਼ੀਲੈਂਡ ਚਰਚੇ ਹੋਏ। ਹੁਣ ਟੱਕਰ ਏਕਮ ਦੇ ਨਾਲ ਹੋ ਗਈ ਆ, ਏਕਮ ਤੇ ਗੁਲਜ਼ਾਰੀ ਦੋ ਟਾਪ ਦਾ ਰੇਡਰ, ਟਾਪ ਦਾ ਜਾਫੀ। ਏ ਬੱਲੇ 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 ਬੱਲੇ, ਉਹ ਬੱਲੇ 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 ਬੱਲੇ, ਉਹ ਧਰਤੀ ਵਰਪਾਲ ਦੀ, ਉਹ ਤਾੜੀਆਂ ਆ ਸਵਾਰ।
ਸਿਰਾ ਸਿਰਾ ਗੱਭਰੂਆ ਏਕਮ।
ਦੋ ਪਿੰਡ ਨੇ ਤੇ ਮੁੰਡੇ ਨੇ ਦੋਨੇ ਮਸ਼ਹੂਰ ਕੀਤੇ ਹੋਏ ਆ, ਪਰ ਇਧਰਲੇ ਪਾਸੇ ਭੰਗਾਲੇ ਵਾਲਾ, ਭੰਗਾਲੇ ਵਾਲਾ, ਭੰਗਾਲੇ ਵਾਲਾ ਸੁੱਖ, ਉਹ ਮੈਨੂੰ ਸੁੱਖ ਨਹੀਂ ਜਾਪਦੀ। ਆਹ ਭੰਗਾਲੇ ਵਾਲੇ ਆ ਤਾਂ ਟਾਪ ਦਾ ਮੈਦਾਨ ਦੇ ਵਿੱਚ ਹਰਵਿੰਦਰ ਜੱਗੂ, ਉਹ ਭਰਾ ਕਹਿੰਦਾ ਇੱਕ ਹੁੰਦੇ ਦੋ ਜਫੇ ਇੱਕ ਹਜ਼ਾਰ ਦੇ ਹੋਣਗੇ। ਲੈ ਵੀ ਇੱਕ ਮੈਂ ਹੋ ਜਾ ਤਕੜਾ, ਤੇਰੇ ਦੋ ਜਫੇ ਇੱਕ ਹਜ਼ਾਰ ਦੇ ਆ ਹਰਵਿੰਦਰ ਜੱਗੂ ਦੇ ਵੱਲੋਂ। ਆ ਪੱਧਰੀ ਵਾਲਾ ਲਵ, ਇਹ ਪਹਿਲਾ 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 ਪਹਿਲਾ, ਇਹ ਬੱਲੇ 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 ਬੱਲੇ, ਉਹ ਕਬੱਡੀ ਕਬੱਡੀ ਹੋ ਗਈ ਹੈ ਧਰਤੀ ਵਰਪਾਲ ਦੀ, ਧਰਤੀ ਵਰਪਾਲ ਦੀ। ਏ ਕਮਲਾਬ, ਏ ਕਮਲਾਬ, ਉਹ ਸਵਾਦ ਕਬੱਡੀ ਦਾ, ਉਹ ਘੜਦੀਆਂ ਸੂਈਆਂ ਟੱਕ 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 ਟੱਕ।
ਏ ਏ ਏਕਮ
ਓਏ ਆਇਆ ਸਵਾਦ ਤੇ ਇੱਕ ਵਾਰੀ।
ਜਿੱਤੀ ਫਾਈਨਲ ਖੇਡੂ, ਜਿਹੜੀ ਜਿੱਤੀ ਫਾਈਨਲ ਖੇਡੂ। ਆਹ ਦੁੱਲੇ ਦੀ ਕਬੱਡੀ ਪੈ ਰਹੀ ਹੈ, ਪਰ ਇਧਰ ਜਲਾਲਪੁਰੀ ਹੈ, ਜਲਾਲਪੁਰੀਆ ਜਾਈ ਤੇ ਆਇਆ ਹੋਇਆ। ਆ ਹਰਮਨ ਬੱਲੇ ਬੱਲੇ ਕਰਾਈ ਜਾਂਦਾ, ਆ ਹਰਮਨ ਸਿਰਾ ਕਰਾਈ ਜਾਂਦਾ। ਉਹ ਜਲਾਲਪੁਰੀ ਅੱਜ ਟਾਪ ਟਾਪ ਦੇ ਜਫੇ ਲਾਈ ਜਾਂਦਾ। ਉਹ ਜਲਾਲਪੁਰੀ ਵਾਲੀ ਤਾੜੀਆਂ ਮਾਰ ਦੋ ਜ਼ੋਰਦਾਰ। ਜਾਂ ਕਹਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ ਹੈ, ਜਾਂ ਕਹਦੇ ਸਾਹਿਬਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ। ਆਹ ਕਬੱਡੀ ਦਾ ਕਹਿੰਦੇ ਟੌਪ ਦੇ ਮੱਲ ਹੈ। ਆਹ ਨਵੇਂ ਮੁੰਡੇ ਦੇ ਚਰਚੇ ਹੁੰਦੇ ਆ, ਪਰ ਆਹ ਜੋਧਾ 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 ਜੋਧਾ, ਏ ਬੱਲੇ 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 ਬੱਲੇ।
ਏ ਕਰ ਕਰ ਕਰ
ਉਹ ਜੋਧੇ ਰਣ ਵਿੱਚ ਜੂਝਦੇ ਪਾਉਂਦੇ ਤਲਵਾਰਾਂ ਉਸੇ ਡਾਡੇ ਦੇ ਹੱਥ ਹੁੰਦੀਆਂ, ਉਹ ਜਿੱਤਾਂ ਦੇ ਹਾਰ। ਏ ਤਾੜੀਆਂ।
ਵਰਪਾਲ ਵਾਲਿਓ ਕੰਮ ਲੋਟ ਜੋੜਦਾ ਹੈ। ਗੁਰਦੇਵ ਕਲੇਰ ਅਗਲੀ ਕਬੱਡੀ ਪਾਉਣ ਲਈ ਆ ਗਿਆ। ਬਾਰ੍ਹਵੇਂ ਤੋਂ ਬਾਅਦ ਤੇਰ੍ਹਵਾਂ ਜੱਫਾ ਕਿਹੜਾ ਜਾਫੀ ਲਾਊ, ਇਹ ਦੁਨੀਆ ਸੋਚਦੀ ਹੈ, ਦੁਨੀਆ ਚਰਚਾ ਕਰ ਰਹੀ ਹੈ।
ਅੱਜ ਧਰਤੀ ਵੀ ਵਰਪਾਲਾਂ ਦੀ ਹੈ, ਜਨਮ ਦਿਨ ਵੀ ਬਾਬੇ ਨਾਨਕ ਦਾ ਹੈ।
ਏ
ਤੇਰਵਾਂ ਲੱਗ ਗਿਆ, ਤੇਰਾਂ ਤੇਰਾਂ ਹੋ ਜਾਣੀ ਹੈ, ਉਹ ਤੇਰਾਂ ਤੇਰਾਂ ਹੋ ਜਾਣੀ ਹੈ, ਪਰ ਨਹੀਂ ਆ
ਆਓ ਵਾਹ ਗੁਰਦੇਵ ਭਾਈ, ਗੁਰਦੇਵ ਲਈ ਵੀ ਤਾੜੀਆਂ।
ਤੇਰਵੇਂ ਤੇ ਖੜ ਗਈ ਹੈ। ਉਧਰ ਜਗਰੂਪ ਚੱਬਾ ਨਾਲ ਸੰਦੀਪ ਦੋਧੀ ਸਾਡੇ ਭਰਾ ਗਿਆ, ਬਹੁਤ ਵੱਡਾ ਧੰਨਵਾਦ ਹੈ ਮੈਂਬਰ ਪੰਚਾਇਤ ਸੰਦੀਪ ਦੋਧੀ ਨਾਲ ਜਗਰੂਪ ਚੱਬਾ, ਧੰਨਵਾਦ। ਇਧਰਲੇ ਪਾਸੇ ਤੇਰਵਾਂ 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 ਸੁੱਖਾ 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 ਸੁੱਖਾ, ਏ ਬੱਲੇ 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 ਬੱਲੇ, ਉਹ ਤਾੜੀਆਂ
ਤੇਰਵਾਂ ਤੇਰਵਾਂ ਸੁੱਖਾ, ਵਾਹ ਵਾਹ ਉਹ ਸੁਖਿਆ, ਵਾਹ ਉਹ ਸੁਖਿਆ ਤੇਰਾ ਜਫੇ।
ਆਇਆ। ਇਹਨੂੰ ਮਾਝੇ ਵਾਲਾ ਸੁਲਤਾਨ ਵੀ ਕਹਿੰਦੀ ਹੈ ਦੁਨੀਆ, ਪਰ ਇਹਦਾ ਨਵਾਂ ਪਿੰਡ ਹੈ, ਮਨਜੀਤ ਨਾਮ ਹੈ, ਮਨਜੀਤ।
ਇੱਕਮ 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 ਇੱਕਮ
ਏ ਬੱਲੇ ਬੱਲੇ ਬੱਲੇ,
ਏਕਮ
ਆਓ ਸਵਾਦ ਆ ਗਿਆ ਬੇ।
ਦੇਖਣਾ ਪੈਂਦੀ ਹੋਈ ਕਬੱਡੀ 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 ਕਬੱਡੀ। ਪੰਘਾਲੇ ਵਾਲਾ, ਪੰਘਾਲੇ ਵਾਲਾ, ਆ ਮੁੰਡਾ ਸੁੱਖ ਹੋ ਗਿਆ ਮੂਰੇ। ਦੀਪ ਭਾਜਲਾ ਮੁੰਡਿਆ ਹਰ ਜੋ ਪਾਸੇ ਲੱਗ ਗਿਆ ਯੋਰ, ਮੇਲਾ ਨੱਚੂਗਾ। ਆ ਨੰਬਰ ਤੇ ਦੀਪ, ਬੰਦੇ 'ਚ ਬੰਦਾ ਵੱਜਦਾ, ਬੰਦੇ 'ਚ ਬੰਦਾ ਵੱਜਦਾ ਆ।
ਆ ਆ ਆ ਆ ਆ ਸਵਾਦ ਆ ਗਿਆ।
ਚੱਕਾ, ਚੱਕਾ, ਚੱਕਾ। ਇਹ
ਖਰੇ ਵੱਜੀ ਜਾਂਦੇ ਆ ਕਿਉਂਕਿ ਮੇਲਾ ਬਾਬਾ ਹਿੰਮਤ ਸਿੰਘ ਦੀ ਯਾਦ ਹੈ। ਪੈਤੀ ਏ ਬੱਲੇ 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 ਬੱਲੇ, ਏ ਆ ਕਬੱਡੀ ਤੇ ਥਾਪੀਆਂ ਥਾਪੇ ਥਾਪੀਆਂ ਥਾਪੇ ਥਾਪੀਆਂ ਥਾਪੀਆਂ ਥਾਪੇ, ਏ ਆ ਏ ਆ ਪਿਆਰ ਨਾਲ ਜੋਧਿਆ, ਪਿਆਰ ਨਾਲ।
ਏ ਜੋਧਾ ਯੋਧਾ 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 ਡੇਰੇ ਬਾਬੇ ਨਾਨਕ ਵਾਲਾ ਹੈ। ਯੋਧਾ ਡੇਰੇ ਬਾਬੇ ਨਾਨਕ ਵਾਲਾ। ਆ ਮੁੰਡੇ ਨੇ ਬੱਲੇ ਬੱਲੇ ਕਰਵਾਤੀ ਹੈ। ਪਿਆਰ ਦੇ ਨਾਲ, ਏ ਪਿਆਰ ਨਾਲ, ਪਿਆਰ ਦੇ ਨਾਲ, ਪਿਆਰ ਦੀ ਖੇਡ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਤੇ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।